ਭਾਣੈ ਆਪਣੇ ਵੈ ਪਰਵਾਰ ਸਦਾਇਆ। ਮਤ ਮੈਂ ਪਿਛੈ ਕੋਈ ਰੋਵਸੀ, ਸੋ ਮੈਂ ਮੂਲ ਨਾ ਪਾਇਆ। ਆਓ ਗੁਰੂ ਸੰਗਤ ਜੀ, ਧੰਨ ਧੰਨ ਗੁਰੂ ਅਮਰਦਾਸ ਪਿਤਾ ਜੀ ਜਦੋਂ ਜੋਤੀ ਜੋਤ ਸਮਾਏ, ਉਸ ਸਮੇਂ ਦਾ ਜ਼ਿਕਰ ਸਤਿਗੁਰੂ ਜੀ ਨੇ ਪਾਵਨ ਬਾਣੀ ਰਾਮਕਲੀ ਸੱਦ ਵਿੱਚ ਆਉਂਦਾ ਹੈ। ਸਤਿਗੁਰੂ ਜੀ ਨੇ ਆਪਣੇ ਪਰਿਵਾਰ ਨੂੰ, ਆਪਣੇ ਗੁਰਸਿੱਖਾਂ ਨੂੰ ਕੋਲ ਬੁਲਾਇਆ ਤੇ ਨਾਲ ਭਾਈ ਸੁੰਦਰ ਜੀ ਜੋ ਉਹਨਾਂ ਦੇ ਪਿਆਰੇ ਸਿੱਖ ਸਨ, ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਹੁਕਮ ਕੀਤਾ ਗੁਰੂ ਪਾਤਸ਼ਾਹ ਜੀ ਨੇ ਕਿ ਆਪ ਜੀ ਨੇ ਇਸ ਸਮੇਂ ਦਾ ਉਲੇਖ ਕਰਨਾ ਹੈ। ਭਾਈ ਸੁੰਦਰ ਜੀ ਲਿਖ ਰਹੇ ਨੇ ਕਿ ਗੁਰੂ ਪਾਤਸ਼ਾਹ ਜੀ ਨੇ ਆਪਣਾ ਭਾਣਾ ਵਰਤਾਉਣ ਸਮੇਂ ਆਪਣੇ ਸਿੱਖਾਂ ਨੂੰ ਕੋਲ ਬੁਲਾਇਆ ਤੇ ਆਖਿਆ, ਸਾਡੇ ਜਾਣ ਤੋਂ ਬਾਅਦ ਕਿਸੇ ਨੇ ਰੋਣਾ ਨਹੀਂ। ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਤ ਮੈਂ ਪਿੱਛੇ ਕੋਈ ਰੋਵਸੀ। ਤੇ ਗੁਰੂ ਪਿਤਾ ਜੀ ਕਹਿੰਦੇ ਜਿਹੜਾ ਰੋਵੇਗਾ ਸਾਨੂੰ ਬਿਲਕੁਲ ਨਹੀਂ ਚੰਗਾ ਲੱਗੇਗਾ। ਸੋ ਸਤਿਗੁਰੂ ਜੀ ਨੇ ਸਾਨੂੰ ਭਾਣਾ ਮੰਨਣ ਦੀ ਜਾਂਚ ਸਿਖਾਈ। ਆਓ ਪ੍ਰੇਮ ਨਾਲ ਉਹ ਸਤਿਗੁਰੂ ਜੀ ਦੇ ਪਾਵਨ ਚਰਨਾਂ ਨੂੰ ਸਮਰਪਿਤ ਸ਼ਬਦ ਗੁਰ ਅਮਰਦਾਸ ਕਾਰਨ ਕਰਨ ਜਿਵ ਤੂੰ ਰੱਖੈ ਤਿਵ ਰਹੋ, ਪ੍ਰੇਮ ਨਾਲ ਪੜ੍ਹੀਏ ਜੀ। ਗੁਰ ਅਮਰਦਾਸ ਕਾਰਨ ਕਰਨ, ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰੱਖੈ ਤਿਵ ਰਹੋ, ਜਿਵ ਤੂੰ ਰੱਖੈ ਤਿਵ ਰਹੋ।
ਗੁਰ ਅਮਰਦਾਸ ਕਾਰਨ ਕਰਨ, ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖੈ ਤਿਵ ਰਹੋ, ਜਿਵ ਤੂੰ ਰਖੈ ਤਿਵ ਰਹੋ। ਵਾਹਿਗੁਰੂ ਜੀ। ਚਿਤ ਚਿਤ ਬਾ ਅਰਦਾਸ ਕਹੋ, ਚਿਤ ਚਿਤ ਬਾ ਅਰਦਾਸ ਕਹੋ, ਪਾਰ ਕੈ ਫੇ ਨ ਸਕੋ। ਪਾਰ ਕੈ ਭੀ ਨ ਸਕੋ, ਸਰਬ ਚਿੰਤ ਤੁਧ ਪਾਸ। ਸਰਬ ਚਿੰਤ ਤੁਝ ਪਾਸ, ਸਰਬ ਚਿੰਤ ਤੁਝ ਪਾਸ, ਸਾਧ ਸੰਗਤ ਹਾਂ ਤਕੋ, ਸਾਧ ਸੰਗਤ ਹਾਂ ਤਕੋ। ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖੈ ਤਿਵ ਰਹੋ, ਜਿਵ ਤੂੰ ਰਖੈ ਤਿਵ ਰਹੋ।
ਤੇਰੇ ਹੁਕਮ ਪਵੈ ਨਿਸਾਨ, ਤੇਰੇ ਹੁਕਮ ਪਵੈ ਨਿਸਾਨ, ਤੋ ਕਰੋ ਸਾਹਿਬ ਕੀ ਸੇਵਾ। ਤੋ ਕਰੋ ਸਾਹਿਬ ਕੀ ਸੇਵਾ। ਜਪ ਗੁਰ ਦੇਖੈ ਸੁਭ ਦਿਸ਼ਟ, ਜਪ ਗੁਰ ਦੇਖੈ ਸੁਭ ਦਿਸ਼ਟ, ਨਾਮ ਕਰਤਾ ਮੁਖ ਮੇਵਾ, ਨਾਮ ਕਰਤਾ ਮੁਖ ਮੇਵਾ। ਗੁਰ ਅਮਰਦਾਸ ਕਾਰਨ ਕਰਨ, ਗੁਰ ਅਮਰਦਾਸ ਕਾਰਨ ਕਰਨ, ਜਿਵ ਤੂੰ ਰਖੈ ਤਿਵ ਰਹੋ, ਜਿਵ ਤੂੰ ਰਖੈ ਤਿਵ ਰਹੋ। ਆਗਮ ਅਲਖ ਕਾਰਨ ਕਾਰਨ ਪੁਰਖ, ਆਗਮ ਅਲਖ ਕਾਰਨ ਪੁਰਖ, ਜੋ ਫਰਮਾਵੇ ਸੋ ਕਹੋ।
ਫਰਮਾਵੇ ਸੋ ਕਹੋ।
ਆਗਮ ਅਲਖ ਕਾਰਨ ਪੁਰਖ, ਜੋ ਫਰਮਾਵੇ ਸੋ ਕਹੋ, ਜੋ ਫਰਮਾਵੇ ਸੋ ਕਹੋ। ਗੁਰ ਅਮਰਦਾਸ ਕਾਰਨ ਕਰਨ ਗੁਰ ਅਮਰਦਾਸ, ਕਾਰਨ ਕਰਨ ਜਿਵ ਤੂੰ ਰਖੈ ਤਿਵ ਰਹੋ, ਜਿਵ ਤੂੰ ਰਖੈ ਤਿਵ ਰਹੋ, ਜਿਵ ਤੂੰ ਰਖੈ, ਜਿਵ ਤੂੰ ਜਿਵ ਤੂੰ ਰਖੈ ਤਿਵ ਰਹੋ, ਰੱਖੈ ਤਿਵ ਰਹੋ, ਜਿਵ ਤੂੰ ਰਖੈ ਤਿਵ ਰਹੋ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਇਹ ਸਨ ਗੁਰਮੁਖ ਪਿਆਰੇ ਭਾਈ ਮਨਜਿੰਦਰ ਸਿੰਘ ਜੀ Hathur ਵਾਲੇ। ਹੁਣ ਸਤਿਕਾਰ।